ਚਾਹੀਦਾ ਸ਼ਹੀਦ ਹੋਣਾ ਹੀ ਹੋਣਾ। ਲੋ ਸੁਣੋ, ਸੰਤਾਂ ਦੀ ਤਕਰੀਰ ਹੈ। ਇੱਕ ਚੌਦਾਂ ਧਰਮੀ ਭੇਜੇ ਫੌਜੀ, ਉਹਨਾਂ ਕੋਲੇ ਫੌਜੀ ਵੀ ਸੰਤਾਂ ਨੂੰ ਮੜਾ ਦਿਓ, ਲਾਲਚ ਦੇ ਦਿਓ, ਇੱਕ ਅਰਬ ਅਮਰੀਕੀ ਡਾਲਰ ਦੇ ਦਾਂਗੇ, ਤੁਹਾਨੂੰ ਸੈਂਸਰ ਲਾ ਕੇ ਮੁੱਖ ਮੰਤਰੀ ਬਣਾ ਦਾਂਗੇ, ਇੱਕ ਅਰਬ ਅਮਰੀਕੀ ਡਾਲਰ ਤੁਹਾਡੇ ਦਸ ਸਿੰਘਾਂ ਦੇ ਨਾਂ ਤੇ ਅਕਾਊਂਟਾਂ 'ਚ ਪਾ ਦਾਂਗੇ, ਤੁਹਾਨੂੰ ਹੈਲੀਕਾਪਟਰ ਤੇ ਪਾਕਿਸਤਾਨ ਪਹੁੰਚਾ ਦਿੰਨੇ ਆ ਤੇ ਤੁਹਾਨੂੰ ਦਿੱਲੀ ਲੈ ਜਾਂਗੇ, ਡਰਾਮਾ ਕਰਾਂਗੇ ਫੜਨ ਦਾ, ਐਂ ਕਰਾਂਗੇ। ਇਹੋ ਜਿਹੇ ਲਾਲਚ ਦੇ ਰਿਹਾ। ਉਹ ਗੁਰੂ ਦੇ ਸਿੱਖ ਨੇ ਜੁੱਤੀ ਦੀ ਨੋਕ ਨਾਲ ਠੁਕਰਾਤੇ। ਉਹ ਕਹਿੰਦੇ ਗੁਰੂ ਦੇ ਸਾਹਿਬਜ਼ਾਦੇ ਸੱਤ ਸਾਲ ਦਾ ਤੇ ਨੌਂ ਸਾਲ ਦਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਉਹਨਾਂ ਨੂੰ ਵੀ ਉਹ ਦੇ ਰਹੇ ਸੀ ਲਾਲਚ, ਬੇਗਮਾਂ ਦੇ ਦਾਂਗੇ, ਜਗੀਰਾਂ ਦੇ ਦਾਂਗੇ। ਉਹ ਜੁੱਤੀ ਦੀ ਨੋਕ ਤੇ ਠੁਕਰਾਤੀਆਂ ਏ। ਅਸੀਂ ਉਹਨਾਂ ਬਾਬਿਆਂ ਦੇ ਵਾਰਸ ਹੈ। ਉਹ ਮੈਂ ਠੁਕਰਾਉਣਾ ਇਹੋ ਜਿਹੀ ਮੁੱਖ ਮੰਤਰੀ ਦੀ ਕੁਰਸੀ ਨੂੰ, ਇਹੋ ਜਿਹੇ ਪੈਸੇ ਨੂੰ, ਜਿਹਦੀ ਜ਼ਮੀਰ ਮਰ ਗਈ ਹੈ, ਉਹ ਮਰਿਆ ਸਮਾਨ ਜਿਵੇਂ ਸੰਤ ਆ, ਉਹ ਧਰਮੀ ਫੌਜੀਆਂ ਨੂੰ ਠੋਕ ਕੇ ਜਵਾਬ ਦਿੰਦੇ ਢਾਡੀ ਜੱਥਾ ਇਉਂ ਬਿਆਨ ਕਰਦਾ।
ਕਾਹਦਾ ਹੈ ਜਿਉਣਾ ਉਹਦਾ ਜੱਗ
ਜੱਗ ਤੇ ਮਾਰ ਗਈ ਜ਼ਮੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਅਣਖੀ ਮਰਦ ਸ਼ੇਰ ਵਾਂਗ ਗੱਜਿਆ ਲਾਲਚ ਦੀ ਭੁੱਖ ਨਾ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਛੀਣੀ ਮਾਂ ਦੀ ਕੁੱਖ ਨਾ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਛੀਣੀ ਮਾਂ ਦੀ ਕੁੱਖ ਨਾ।
ਬਾਜਵਾ ਹੋ ਕਰਮ ਦੇ ਲੇਖੇ ਸ਼ੁਕਰ ਮਨਾਉਂਗਾ ਲੱਗ ਜੇ ਸਰੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਉਹ ਅਣਖੀ ਮਰਦ ਸ਼ੇਰ ਵਾਂਗ ਗੱਜਿਆ ਲਾਲਚ ਦੀ ਭੁੱਖ ਨਾ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਛੀਣੀ ਮਾਂ ਦੀ ਕੁੱਖ ਨਾ, ਦਗਾ ਨਾ ਕਮਾਊਗਾ ਕਦੇ ਵੀ ਖਾਲਸਾ ਛੀਣੀ ਮਾਂ ਦੀ ਕੁੱਖ ਨਾ।
ਹੋ ਧਰਮ ਦੇ ਲੇਖੇ ਸ਼ੁਕਰ ਮਨਾਊਗਾ ਲੱਗ ਜੇ ਸਰੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਆਇਆ ਹੈ ਸੁਨੇਹਾ ਝੂਠੀ ਸਰਕਾਰ ਦਾ, ਆਸ਼ਕ ਦੇ ਸੱਚ ਨੂੰ। ਆਇਆ ਹੈ ਸੁਨੇਹਾ ਝੂਠੀ ਸਰਕਾਰ ਦਾ, ਆਸ਼ਿਕ ਹੈ ਸੱਚ ਨੂੰ। ਨਾਹੀ ਵਿਕੂ ਨਾਹੀ ਇਹ ਵਿਕ ਸਕਦਾ, ਪਤਾ ਨਹੀਂ ਉਹ ਖੱਚ ਨੂੰ। ਨਾਹੀ ਵਿਕੂ ਨਾਹੀ ਇਹ ਵਿਕ ਸਕਦਾ, ਪਤਾ ਨਹੀਂ ਉਹ ਖੱਚ ਨੂੰ।
ਹੋ ਬੰਦ ਬੰਦ ਲੇਖੇ ਧਰਮ ਦੇ ਲੱਗ ਜੂ ਨਾ ਝੂਠੀ ਤਕਰੀਰ ਜੇ, ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਇੱਕੀਆਂ ਦੀ ਕੱਤੀ ਨਾਲ ਭਾਜੀ ਮੋੜਾਂਗੇ, ਆਵੇ ਸੋਚ ਜਾਣ ਕੇ। ਟੱਕਰਾਂਗੇ ਅੱਗੇ ਉਹਨੂੰ ਸ਼ੇਰ ਬਣ ਕੇ, ਦੇਖੀ ਹਿੱਕਾ ਤਾਣ ਕੇ। ਟੱਕਰਾਂਗੇ ਉਹਨੂੰ ਦੇਖੀ ਸ਼ੇਰ ਬਣ ਕੇ, ਦੇਖੀ ਹਿੱਕਾ ਤਾਣ ਕੇ।
ਪੌਣੇ ਚੌਂਦੀ ਜਾਤ ਦੀ ਹੈ ਕੋੜ ਕਰਲੀ ਓ, ਪੌਣੇ ਚੌਂਦੀ ਜਾਤ ਦੀ ਹੈ ਕੋੜ ਕੈਰਲੀ, ਜੱਫੇ ਹੈ ਸਤੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਤੱਤੀ ਤਵੀਆਂ ਤੋਂ ਸਾਨੂੰ ਮਿਲੀ ਗੁੜਤੀ, ਦੱਸ ਕਿਵੇਂ ਡੋਲਾਂਗੇ? ਤੇਰੀ ਬਾਦਸ਼ਾਹੀ ਇੰਜ ਕਹੇ ਬਦਨੀ, ਪੈਰਾਂ ਵਿੱਚ ਰੋਲਾਂਗੇ। ਤੇਰੀ ਬਾਦਸ਼ਾਹੀ ਇੰਜ ਕਹੇ ਬਦਨੀ, ਪੈਰਾਂ ਵਿੱਚ ਰੋਲਾਂਗੇ।
ਸੁਪਨੇ 'ਚ ਆਣ ਕੇ ਡਰਾਊ ਜੀਮ ਨੇ ਸਾਡੀ ਤਸਵੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ। ਕਾਹਦਾ ਹੈ ਜਿਉਣਾ ਉਹਦਾ ਦੱਸੋ ਜੱਗ ਤੇ ਮਾਰ ਗਈ ਜ਼ਮੀਰ ਜੇ।
ਤੱਤੀਆਂ ਤਵੀਆਂ ਤੋਂ ਸਾਨੂੰ ਗੁੜ੍ਹਤੀ ਮਿਲੀ ਆ, ਕਿਵੇਂ ਡੋਲਾਂਗੇ? ਸਾਡੇ ਗੁਰੂ ਸਾਹਿਬ ਤੱਤੀਆਂ ਤਵੀਆਂ ਤੇ ਬੈਠੇ ਐ ਤੇ ਅਸੀਂ ਉਹਨਾਂ ਦੀ ਸੰਤਾਨ ਆ, ਕਿਵੇਂ ਡੋਲਾਂਗੇ? ਸਾਡੇ ਤਾਂ ਰਾਖੇ ਗੁਰੂ ਐ। ਸੋ ਇਹੋ ਜਿਹੀਆਂ ਤਕਰੀਰਾਂ ਪੇਸ਼ ਕੀਤੀਆਂ। ਸੋ ਇਹ ਨਵੀਆਂ ਕਵਿਤਾਵਾਂ ਲਿਖੀਆਂ ਹਨ ਮੇਰੇ ਸਾਥੀ ਮਨਜੀਤ ਸਿੰਘ ਚੀਮਨਾ ਨੇ। ਮੈਂ ਕੋਈ ਵਡਿਆਈ ਨਹੀਂ ਕਰਦਾ ਆਪਦੀ। ਸਾਡੇ ਖਾਨਦਾਨ ਵਿੱਚ ਤਿੰਨ ਮਾਸਟਰ ਹੋਏ, ਇੱਕ ਤਾਂ ਮੇਰਾ ਦਾਦਾ ਮਾਸਟਰ ਬਖਤੌਰ ਸਿੰਘ, ਇੱਕ ਮੇਰਾ ਤਾਇਆ ਮਾਸਟਰ ਦਰਸ਼ਨ ਸਿੰਘ, ਇੱਕ ਮੇਰਾ ਹੁਣ ਕਜ਼ਨ ਮਾਸਟਰ ਹੈ, ਚਾਚਾ ਦਾ ਲੜਕਾ ਨਵਦੀਪ ਸਿੰਘ। ਤੇ ਮੇਰੀ ਦਾਦੀ ਗੁਰਦੇਵ ਕੌਰ, ਜਦੋਂ ਇਹ ਵਾਕਿਆ ਹੋਇਆ ਚੁਰਾਸੀ ਦਾ, ਅਸੀਂ ਛੋਟੇ ਸਾਂ, ਜਿਵੇਂ ਜਿਵੇਂ ਵੱਡੇ ਹੋ ਰਹੇ ਤੇ ਸਾਡੀ ਮੇਰੀ ਦਾਦੀ ਗੁਰਦੇਵ ਕੌਰ ਔਰ ਮੇਰਾ ਦਾਦਾ ਮਾਸਟਰ ਬਖਤੌਰ ਸਿੰਘ ਸਾਨੂੰ ਰਾਤ ਨੂੰ ਬਿਠਾ ਕੇ, ਮੇਰੀਆਂ ਚਾਰ ਭੈਣਾਂ, ਇਕੱਲਾ ਮੈਂ ਭਾਈ ਐ, ਬਾਕੀ ਵੀ ਚਾਚੇ ਤਾਇਆਂ ਦੇ ਪੁੱਤਾਂ ਨੂੰ ਕੋਲੇ ਬਿਠਾ ਕੇ ਇਹੋ ਜਿਹੀਆਂ ਬਾਤਾਂ ਸਾਨੂੰ ਸੁਣਾਇਆ ਕਰਦੇ ਕਿ ਕੀ ਉਦੋਂ ਜ਼ਾਲਮ ਸਰਕਾਰ ਨੇ, ਉਹ ਇੰਦਰਾ ਪਾਪਣ ਨੇ, ਉਹ ਕਾਂਗਰਸ ਨੇ, ਉਹ ਦੁਸ਼ਟਾਂ ਨੇ ਬਹੁਤ ਭੈੜੀ ਕੀਤੀ ਹੈ। ਉਹ ਤਾਂ ਮੁਗਲਾਂ ਨਾਲ ਵੀ ਗਾਂਹ ਲੰਘੇ, ਅੰਗਰੇਜ਼ਾਂ ਨਾਲ ਵੀ ਅੱਗੇ ਲੰਘੇ, ਵੀ ਅਕਾਲ ਦਾ ਤਖਤ ਅਕਾਲ ਤਖਤ ਨੂੰ ਢਾਉਣ ਵਾਸਤੇ ਆਏ ਹੈ। ਦੋ ਰਚਨਾ, ਦੋ ਤਿੰਨ ਚਾਰ ਹੋਰ ਲਿਖੀਆਂ ਹਨ ਮਨਜੀਤ ਸਿੰਘ ਚੀਮਨੇ ਨੇ। ਅਗਲੀ ਮੈਂ ਗੱਲ ਪੇਸ਼ ਕਰਾਂ, ਤਿੰਨ ਜੂਨ ਨੂੰ ਕੁਲਦੀਪ ਬਰਾੜ ਆਉਂਦਾ ਏ, ਛਾਉਣੀ ਦੇ ਵਿੱਚ ਇੱਕ ਆਫਿਸ ਦਾ ਦਫ਼ਤਰ, ਉੱਥੇ ਮੀਟਿੰਗ ਸੱਦਦਾ। ਉਹ ਚ ਉਸ ਸਮੇਂ ਦਾ ਡੀਸੀ ਗੁਰਦੇਵ ਸਿੰਘ ਜੀ ਨੇ ਛੁੱਟੀ ਤੇ ਚਲੇ ਜਾਣਾ, ਉਹਨੂੰ ਡਿਸਮਿਸ ਕਰ ਰਹੇ ਹੈ, ਉਹਦੀ ਥਾਂ ਤੇ ਰਮੇਸ਼ ਇੰਦਰ ਸਿੰਘ ਲਾਤਾ। ਡੀਸੀ ਅੰਮ੍ਰਿਤਸਰ ਗੁਰਦੇਵ ਸਿੰਘ, ਇੱਕ ਐਸਐਸਪੀ, ਇੱਕ ਬੀਐਸਐਫ ਦਾ ਡੀਆਈਜੀ ਜੀਐਸ ਪੰਧੇਰ, ਗੁਰਦਿਆਲ ਸਿੰਘ ਪੰਧੇਰ ਜੋ ਸਿੱਖ ਹੈ ਉਹ ਬੈਠਾ ਏ, ਹੋਰ ਜਨਰਲ ਬੈਠੇ ਹੈ, ਸਾਰੇ ਜਾਣੇ ਬੈਠੇ, ਕੁਲਦੀਪ ਬਰਾੜ ਵੀ ਬੈਠਾ ਏ। ਉੱਥੇ ਮੀਟਿੰਗ ਕਰ ਰਹੇ ਹੈ ਵੀ ਇੰਨੀ ਫੌਜ ਆ ਗਈ ਹੈ, ਫੌਜ ਤੋਂ ਡਰ ਕੇ ਘਬਰਾ ਕੇ ਜਿਹੜਾ ਬਾਗੀ ਭਿੰਡਰਾਂ ਵਾਲਾ ਅੱਤਵਾਦੀ ਹੈ ਇਹ ਆਤਮ ਸਮਰਪਣ ਕਰੇਗਾ ਔਰ ਹੱਥ ਖੜੇ ਕਰਕੇ ਬਾਹਰ ਆਉਣਗੇ। ਇਹ ਤਾਂ ਇਹਨਾਂ ਕੋਲ ਥੋੜੇ ਜਿਹੇ ਹਨ, ਤਿੰਨ ਚਾਰ ਸੌ ਬੰਦਾ ਹੋਊਗਾ, ਲੱਖਾਂ ਦੀ ਤਦਾਦ ਵਿੱਚ ਹੈ। ਡੀਆਈਜੀ ਪੰਧੇਰ ਕਹਿੰਦਾ ਮੈਂ ਬਰਾੜ ਨੂੰ ਕਿਹਾ ਇੱਥੇ ਤੂੰ ਰੋਂਗ ਹੈ, ਉਹ ਉਹ ਜੱਟ ਆ ਉਹ ਬਰਾੜ, ਤੇ ਕੁਲਦੀਪ ਕਹਿੰਦਾ ਮੈਂ ਵੀ ਬਰਾੜ ਹੈ। ਤੇ ਡੀਆਈਜੀ ਪੰਧੇਰ ਕਹਿੰਦਾ ਤੇਰਾ ਆ ਮੂੰਹ ਮੰਨਿਆ ਮੁੰਨਿਆ ਏ, ਤੇਰੇ ਸਿਰ ਤੇ ਪਗੜੀ ਨਹੀਂ ਹੈ, ਦਾੜ੍ਹੀ ਨਹੀਂ ਹੈ, ਬੁੜੀ ਮੂੜਾ ਤੇਰਾ ਮੂੰਹ ਹੈ, ਸਿੱਖ ਕੌਣ ਹੁੰਦਾ, ਜੱਟ ਕੌਣ ਹੈ ਜਿਹਦੇ ਸਿਰ ਤੇ ਦਸਤਾਰ ਹੋਵੇ, ਦਾੜਾ ਹੋਵੇ। ਕਹਿੰਦਾ ਬਹੁਤ ਖਿਝਿਆ ਮੈਥੋਂ। ਪੰਧੇਰ ਦੀ ਇਹ ਗੱਲ ਹੈ, ਇੰਟਰਵਿਊ ਦੇ ਰਿਹਾ ਉਹ। ਪੰਧੇਰ ਕਹਿੰਦਾ ਡੀਆਈਜੀ ਪੰਧੇਰ ਬੀਐਸਐਫ ਦਾ, ਕਹਿੰਦਾ ਮੂੰਹ ਤੇ ਗੱਲ ਕਹੀ ਕੁਲਦੀਪ ਬਰਾੜ ਦੇ, ਕਹਿੰਦਾ ਤੂੰ ਮੈਨੂੰ ਲਿਖ ਕੇ ਲਿਖ ਕੇ ਦੇ ਇੱਥੇ। ਡੀਆਈਜੀ ਕਹਿੰਦਾ ਪੰਧੇਰ ਕੁਲਦੀਪ ਬਰਾੜ ਨੂੰ ਕਹਿੰਦਾ ਏ, ਲਿਆ ਤੇਰੇ ਕੋਲ ਕਿੱਥੇ ਦਿਖਾ ਲਿਖਤੀ ਆਰਡਰ ਹੈ। ਉਹ ਰੱਬ ਦਾ ਦਰ ਹੈ, ਉਹ ਜਿਹੜਾ ਮੱਥਾ ਲਾਉਣ ਆਇਆ ਉਹਦਾ ਮੱਥਾ ਟੁੱਟ ਗਿਆ, ਤੇ ਜਿਹੜਾ ਮੱਥਾ ਟੇਕਣ ਵਾਸਤੇ ਆਇਆ ਏ ਤੇ ਉਹਨੂੰ ਗੁਰੂ ਸਾਹਿਬ ਤਖਤ ਤਾਜ ਬਖਸ਼ਦੇ ਆ। ਓਏ ਤੂੰ ਅਕਾਲ ਤਖਤ ਆ, ਤੂੰ ਕਹਿਣਾ। ਗੁਰਦੇਵ ਸਿੰਘ ਡੀਸੀ ਨੇ ਵੀ ਇਹ ਗੱਲ ਕਹੀ ਉਸ ਮੀਟਿੰਗ ਵਿੱਚ, ਕਹਿੰਦਾ ਸਰ ਤੁਹਾਡਾ ਭੁਲੇਖਾ ਏ, ਜੇ ਤੁਸੀਂ ਕਹੋ ਨਾ ਵੀ ਸੰਤ ਜਰਨੈਲ ਸਿੰਘ ਸਰੈਂਡਰ ਕਰ ਦੇਣਗੇ, ਹੱਥ ਖੜੇ ਕਰਕੇ ਬਾਹਰ ਆਉਣਗੇ, ਉਹਨਾਂ ਕੋਲ ਤਾਂ ਹਥਿਆਰ ਹੀ ਹੈ ਨਹੀਂ। ਕਹਿੰਦਾ ਇਹ ਤੁਹਾਡਾ ਭੁਲੇਖਾ ਏ ਜਿਹੜਾ ਤੁਸੀਂ ਕਹਿੰਦੇ ਵੀ ਘੰਟੇ ਡੇਢ ਘੰਟੇ ਦੀ ਗੱਲ ਹੈ, ਲੁੱਡੀਆਂ ਪਾਉਂਦੇ ਆਏ ਹੋ, ਤਾੜੀਆਂ ਮਾਰਦੇ ਆਏ ਹੋ, ਇੰਨੀ ਫੌਜ ਦਾ ਡਰ ਨਾ ਦੇ ਹੋ, ਇੱਥੇ ਤਾਂ ਇਹੋ ਜਿਹੀ ਹੋਣੀ ਹੈ, ਦੇਖਿਓ ਤੁਸੀਂ ਕਹਿੰਦਾ ਕਿਵੇਂ ਹੋਣਾ ਏ। ਸੋ ਪਿਆਰੇ ਖਾਲਸਾ ਜੀ, ਚਮਕੌਰ ਦੀ ਗੜ੍ਹੀ ਵਾਲੀ ਹੋਣੀ ਹੈ, ਸਿੰਘ ਇਹੋ ਜਿਹਾ ਕਰਨਗੇ। ਦੇਖੋ ਕਿੱਥੇ ਚਾਲੀ ਸਿੰਘ ਤੇ ਦਸ ਲੱਖ ਫੌਜ ਚੜ੍ਹ ਕੇ ਆਈ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਇਆ। ਬਾਜਾਂ ਵਾਲੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਹਾਰਨਾ ਕਰ ਰਹੇ ਆਪਣੇ ਸਿੱਖਾਂ ਦੀ ਕਿ ਜਾਓ, ਕੱਲਾ ਕੱਲਾ ਸਿੱਖ ਲੱਖਾਂ ਦੇ ਨਾਲ ਲੜਿਆ। ਔਰ ਗੁਰੂ ਸਾਹਿਬ ਦੇ ਜਾਂਬਾਜ਼ ਸਿਪਾਹੀ ਭਾਈ ਬਚਿੱਤਰ ਸਿੰਘ ਵਰਗੇ, ਜਿਨ੍ਹਾਂ ਨੇ ਖੂਨੀ ਹਾਥੀ ਦਾ ਮੁਕਾਬਲਾ ਕਰ ਲਿਆ। ਉਹ ਕਹਿੰਦਾ ਸਰ ਤੁਸੀਂ ਇਹਨਾਂ ਦਾ ਇਤਿਹਾਸ ਨਹੀਂ ਪੜ੍ਹਿਆ ਹੋਣਾ, ਬਚਿੱਤਰ ਸਿੰਘ ਵਰਗਿਆਂ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ। ਬੰਦੇ ਬੰਦਿਆਂ ਨਾਲ ਲੜਦੇ ਐ, ਜਾਨਵਰ ਜਾਨਵਰਾਂ ਨਾਲ ਲੜਦੇ ਐ। ਤੁਸੀਂ ਦੇਖਿਆ ਨਹੀਂ ਗੁਰੂ ਦੇ ਸਿੱਖਾਂ ਨੂੰ, ਉਹ ਹਾਥੀਆਂ ਨੂੰ ਪਿੱਛੇ ਮੋੜਤਾ ਏ। ਤੁਸੀਂ ਜਾਣਦੇ ਨਹੀਂ ਹੋ, ਮੈਂ ਜਾਣਦਾ ਇਹਨਾਂ ਨੂੰ। ਇਹ ਬਾਣੀ ਜਪਣ ਵਾਲੇ ਕੱਲੇ ਹੋ ਨਾ ਕਹੋ।